ਅੱਛੀ ਕਾਂਗਰਸ ਪਾਰਟੀ ਹੈ ਕਿ ਤੁਸੀਂ ਇਸ ਕਰਕੇ ਇਹਨਾਂ ਨੂੰ ਮੌਕਾ ਅਸੀਂ ਕਹਿੰਦੇ ਹਾਂ।
ਵਾਰਡ ਦਾ ਐਦਾਂ ਦਾ ਕੈਂਡੀਡੇਟ ਆਵੇ ਜਿਹਦਾ ਮਨ ਹਰ ਵੇਲੇ ਸੇਵਾ ਕਰਨ 'ਚ ਹੀ ਲੱਗਾ ਰਵੇ। ਤੋ ਸੋ ਮੈਂ ਫੇਰ ਬੇਨਤੀ ਕਰਾਂਗਾ ਕਿ ਕਾਉਂਸਲਰ ਨਹੀਂ, ਸੇਵਾਦਾਰ ਚੁਣੋ, ਲੱਕੀ ਮੱਕੜ ਚੁਣੋ।
ਮੈਂ ਇਸ ਵਾਰਡ ਦੇ ਵਿੱਚ ਜੰਮਿਆ, ਇੱਥੇ ਹੀ ਪਲਿਆ, ਇੱਥੇ ਹੀ ਵੱਡਾ ਹੋਇਆ ਔਰ ਮੈਨੂੰ ਇਸ ਵਾਰਡ ਦੀਆਂ ਜਿੰਨੀਆਂ ਪ੍ਰੋਬਲਮ ਮੈਨੂੰ ਸਾਰੀਆਂ ਪਤਾ ਹੈ। ਇਸ ਵਾਰਡ ਦੀ ਸਭ ਤੋਂ ਵੱਡੀ ਪ੍ਰੋਬਲਮ ਇੱਥੇ ਇਤਿਹਾਸਕ ਸਥਾਨ ਗੁਰਦੁਆਰਾ ਛੇਮ ਪਾਤਸ਼ਾਹੀ ਨੂੰ ਜਿਹੜਾ ਰਸਤਾ ਜਾਂਦਾ ਹੈ ਕੁੜੀਆਂ ਦੇ ਸਕੂਲ ਦੇ ਕੋਲੋਂ, ਉੱਥੇ ਪਿਛਲੇ ਮੈਂ 50 ਸਾਲ ਤੋਂ ਦੇਖਦਾ ਕਿ ਜਦੋਂ ਦਾ ਵੀ ਬਰਸਾਤ ਆਂਦੀ ਏ, ਉਹ ਇਲਾਕੇ ਦਾ ਇੱਧਰਲੇ ਪਾਸਿਓਂ ਸੰਪਰਕ ਹੀ ਟੁੱਟ ਜਾਂਦਾ 3 ਦਿਨ, ਉੱਥੋਂ ਪਾਣੀ ਨਹੀਂ ਨਿਕਲਦਾ। ਸੀਵਰੇਜ ਦੀ ਸਮੱਸਿਆ, ਮੇਰੀਆਂ ਭੈਣਾਂ ਜਿਹੜੀਆਂ ਘਰ ਗੰਦਾ ਪਾਣੀ ਵਰਤਿਆ, ਗੰਦਾ ਪਾਣੀ ਆਂਦਾ ਰਿਹਾ, ਉਹ ਕੂੜੇ ਦੀ, ਜਦੋਂ ਆਪਾਂ ਦੁਸਹਿਰਾ ਗਰਾਊਂਡ ਕੋਲੋਂ ਆਉਂਦੇ ਆ, ਸਭ ਤੋਂ ਵੱਡੀ ਪ੍ਰੋਬਲਮ ਜਿਹੜੀ ਕੂੜੇ ਦਾ ਡੰਪ। ਮੇਰੀ ਪਹਿਲ ਹੋਏਗੀ ਕਿ ਸਭ ਤੋਂ ਪਹਿਲਾਂ ਉਹ ਕੂੜੇ ਦਾ ਡੰਪ ਚੁਕਾਵਾਂ। ਤੁਹਾਨੂੰ ਪਿਛਲੀ ਸਰਕਾਰ ਜਿਹੜੀ ਆਈ, ਇਹਨਾਂ ਨੇ, ਕਿਉਂਕਿ ਜਿਹੜੀ ਔਰਤ ਜਾਤ ਹੈ, ਮਾਤਰ ਸ਼ਕਤੀ ਜਿਹੜੀ ਸਾਡੀ ਹੈ, ਕਿਉਂਕਿ ਤੁਸੀਂ ਭੈਣਾਂ ਨੇ ਉਹਦੀ ਸਰਕਾਰ ਬਣਾਤੀ, ਇਹਨਾਂ ਨੇ ਲਾਰੇ ਹੀ ਇੰਨੇ ਕੁ ਲਾਤੇ, ਅਸੀਂ ਹਰ ਭੈਣ ਨੂੰ 1000 ਰੁਪਇਆ ਉਹਦੇ ਅਕਾਊਂਟ 'ਚ ਪਾਵਾਂਗੇ, ਆਇਆ ਕੁਛ ਨਹੀਂ ਲਾਰਿਆਂ ਤੋਂ ਸਿਵਾਏ। ਪਰ ਮੈਂ ਹੁਣ ਪਿੱਛੇ ਇਲਾਕੇ 'ਚ ਹੋ ਕੇ ਆਇਆ, ਤਿੰਨ ਚਾਰ ਘਰਾਂ ਦੀ ਬਾਲਿਆਂ ਦੀ ਛੱਤ ਆ, ਜਿਹੜੀ ਕਿ ਸਰਕਾਰ ਵੱਲੋਂ ਪੈਸੇ ਆਉਂਦੇ ਆ ਕਿ ਬਾਲਿਆਂ ਦੀ ਛੱਤ ਬਦਲੀ ਜਾਂਦੀ ਹੈ, ਕਿਸੇ ਨੇ ਕੋਈ ਉਪਰਾਲਾ ਨਹੀਂ ਕੀਤਾ। ਇਹ ਸਾਰੀਆਂ ਸਮੱਸਿਆਵਾਂ ਜਿਹੜੀਆਂ ਹੈਗੀਆਂ, ਸਭ ਤੋਂ ਵੱਡੀ ਜਿਹੜੀ ਕੋਈ ਮੇਰੀ ਭੈਣ ਗਰੀਬ ਹੈ, ਕਿਉਂਕਿ ਇਹ ਇਲਾਕਾ ਥੋੜਾ ਸਾਡਾ ਇੱਧਰਲਾ ਸਾਈਡ ਮਿਡਲ ਕਲਾਸ ਹੈ, ਕਿਸੇ ਦੀ ਪੈਨਸ਼ਨ, ਕੋਈ ਨੀਲਾ ਕਾਰਡ, ਇਹ ਮੇਰੇ ਤੋਂ ਪਹਿਲਾਂ ਬੰਦੇ ਨੇ, ਬੰਦੇ ਨੂੰ ਸਿਰਫ ਥੋੜੇ ਐਫਰਟ ਲਾਣੇ ਪੈਣੇ ਆ, ਆਪ ਟਾਈਮ ਕੱਢਣਾ ਪੈਣਾ। ਇਹ ਮੈਂ ਸਾਰੀਆਂ ਪ੍ਰੋਬਲਮ ਤੁਹਾਡੀਆਂ ਦੇਖੀਆਂ ਔਰ ਮੈਂ ਪਹਿਲ ਦੇ ਆਧਾਰ ਤੇ ਹੱਲ ਕਰਾਣੀ ਹੈ, ਕਿਉਂਕਿ ਮੈਂ ਆਪ ਇੱਕ ਗਰੀਬ ਪਰਿਵਾਰ ਤੋਂ ਉੱਠਿਆ ਹੋਇਆ ਬੱਚਾ, ਹਮੇਸ਼ਾ ਮਿਹਨਤ ਕੀਤੀ ਹੈ। ਮੇਰੀ ਕੋਸ਼ਿਸ਼ ਹੈ ਕਿ ਇੱਥੇ ਮੈਡੀਕਲ, ਕਈ ਲੋਕ ਇੱਥੇ ਪੈਸੇ ਕੋਲੋਂ ਦਵਾਈ ਨਹੀਂ ਲੈ ਸਕਦੇ, ਬਿਮਾਰ ਹੁੰਦੇ। ਮੈਂ ਦੇਖਿਆ, ਮੈਂ ਆਪਣੇ ਐਫਰਟ ਲਾਏ, ਆਪਣੇ ਯਾਰਾਂ ਦੋਸਤਾਂ ਨੂੰ ਕਿਹਾ ਸੀ, ਇੱਕ ਚੈਰੀਟੇਬਲ ਡਿਸਪੈਂਸਰੀ ਖੋਲ੍ਹੀ, ਜਿਸ ਦੇ ਵਿੱਚ ਅਸੀਂ 10 ਰੁਪਏ ਪਰਚੀ ਵੀ ਤਦ ਰੱਖੀ ਕਿ ਲੋਕ ਕਹਿੰਦੇ ਫ੍ਰੀ ਦਵਾਈ ਲੱਗਦੀ ਨਹੀਂ।
ਉਹਦੇ 10 ਰੁਪਏ ਪਰਚੀ ਦੇ ਵਿੱਚ ਆਪਾਂ ਲੋਕਾਂ ਨੂੰ ਗਲੂਕੋਜ਼ ਲਾਇਆ, ਬਜ਼ਾਰੀ ਦਵਾਈ ਦਿੱਤੀ, ਇੰਜੈਕਸ਼ਨ ਦਿੱਤੇ। ਜਿਹਨੂੰ ਕੋਈ ਜ਼ਿਆਦਾ ਪ੍ਰੋਬਲਮ ਹੋਈ, ਮੇਰੇ ਜਲੰਧਰ ਦੇ ਦੋ ਚਾਰ ਵੱਡੇ ਹਸਪੀਟਲ ਜਿਹੜੇ ਨਾਮੀ ਨੇ, ਮੇਰਾ ਬਹੁਤ ਪਿਆਰ ਹੈ ਡਾਕਟਰ ਸਾਹਿਬ ਨਾਲ। ਕਿਤੇ ਵੀ ਉਹਨਾਂ ਨੂੰ ਅੱਧੀ ਰਾਤ ਲੋੜ ਪਈ, ਮੈਂ ਉਹਨਾਂ ਲਈ ਹਾਜ਼ਰ ਹੁੰਦਾ। ਉਹਨਾਂ ਕੋਲ ਪੇਸ਼ੈਂਟ ਭੇਜਿਆ, ਜੇ ਕਿਸੇ ਦਾ 40,000 ਰੁਪਇਆ ਬਿੱਲ ਬਣਿਆ ਤੇ ਉਹਨਾਂ ਨੇ 4000 ਰੁਪਏ 'ਚ ਉਹਨਾਂ ਦਾ ਕੰਮ ਕੀਤਾ। ਔਰ ਮੈਂ ਪਿੱਛੇ ਮੈਂ ਉਸ ਦਿਨ ਵੀ ਦੱਸਿਆ ਸੀ ਕਿ ਇੱਥੇ ਇੱਕ ਲੇਡੀਜ਼ ਦੀ ਬਾਂਹ ਟੁੱਟੀ, 2.5 ਮਹੀਨੇ ਉਹਨੇ ਇਲਾਜ ਹੀ ਨਹੀਂ ਕਰਾਇਆ ਕਿ ਪੈਸੇ ਨਹੀਂ ਸੀਗੇ। ਮੈਨੂੰ ਮਿਲੇ, ਮੈਂ ਉਸੇ ਵੇਲੇ ਅਰਥਨੋਵਾ ਹਸਪੀਟਲ ਭੇਜਿਆ ਇਲਾਜ, ਅੱਜ ਉਹਨਾਂ ਦੀ ਬਾਂਹ ਠੀਕ ਹੈ। ਕਿਉਂਕਿ ਇਹ ਸਾਡਾ ਇਲਾਕਾ ਜਿਹੜਾ ਇੱਧਰਲਾ ਥੋੜਾ ਮਿਡਲ ਕਲਾਸ ਹੈ, ਇੱਥੇ ਲੋਕਾਂ ਨੂੰ ਬਹੁਤ ਸਮੱਸਿਆਵਾਂ ਹੈ, ਪਰ ਇੱਥੇ ਅੱਜ ਤੱਕ ਕੋਈ ਕੌਂਸਲਰ ਇਦਾਂ ਦਾ ਮਿਲਿਆ ਹੀ ਨਹੀਂ ਜਿਹੜਾ ਕੋਈ ਲੋਕਾਂ ਦੀਆਂ ਸਮੱਸਿਆਵਾਂ ਸੁਣ ਸਕੇ। ਵੋਟਾਂ ਦੇ ਟਾਈਮ ਤੇ ਤੁਹਾਡੇ ਕੋਲ ਬਹੁਤ ਲੋਕਾਂ ਨੇ ਆਣਾ ਹੈ। ਉਹਨਾਂ ਨੇ ਕਹਿਣਾ, ਮੇਰੇ ਕੋ ਅੱਜ ਇਹ ਨਾ ਦੇਖਿਓ ਕਿ ਅੱਜ ਸਾਨੂੰ ਇੱਕ 500 ਦਾ, 1000 ਰੁਪਏ ਦਾ ਰਾਸ਼ਨ ਮਿਲ ਗਿਆ ਤੇ ਆਪਾਂ ਵੋਟ ਪਾਣੀ। ਇਹ ਦੇਖਿਓ ਕਿ ਇਹ 5 ਸਾਲ ਸੇਵਾ ਕਰਨ ਵਾਲਾ ਬੱਚਾ ਜਿਹੜਾ ਤੁਹਾਡੇ 'ਚ ਵਿਚਰਦਾ, ਹਮੇਸ਼ਾ ਵਿਚਰਦਾ ਰਹੂਗਾ। ਮੈਂ ਨਹੀਂ ਕਹਿੰਦਾ, ਜੇ ਮੈਂ ਕੋਈ ਮਾੜਾ ਕੰਮ ਕੀਤਾ, ਮੈਨੂੰ ਬਿਲਕੁਲ ਵੋਟ ਨਾ ਪਾਈਓ। ਜੇ ਮੈਨੂੰ ਤੁਸੀਂ 5 ਸਾਲ ਆਪਣੇ ਦਿਓਗੇ, ਮੈਨੂੰ ਅੱਜ ਵੋਟ ਪਾਓਗੇ, ਮੈਂ ਤੁਹਾਡੇ 5 ਸਾਲ ਕੰਮ ਨਾ ਕਰਾ ਸਕਿਆ, ਮੈਂ ਅਗਲੀ ਵਾਰੀ ਤੁਹਾਡੇ ਕੋਲ ਵੋਟਾਂ ਨਹੀਂ ਮੰਗਣ ਆਵਾਂਗਾ। ਔਰ ਮੈਂ ਘਰੋਂ ਪਹਿਲੇ ਦਿਨ ਇਹ ਸਹੁੰ ਖਾ ਕੇ ਤੁਰਿਆ, ਜੇ ਕੋਈ ਕੌਂਸਲਰ ਦੀ ਤਨਖਾਹ ਵੀ ਆਂਦੀ, ਉਹ ਮੈਂ ਨਹੀਂ ਲੈਣੀ। ਮਹੀਨੇ ਬਾਅਦ ਜਿਹੜੀ ਆਏਗੀ, ਉਹ ਜਿਹੜੀ ਭੈਣ ਨੂੰ ਲੋੜ ਹੋਵੇ, ਤੁਸੀਂ ਮੈਨੂੰ ਦੱਸ ਦਿਓ ਵੀ ਇਹ ਗਰੀਬ, ਇਹਨੂੰ ਲੋੜ ਹੈ ਤੁਹਾਡੇ ਇਹ ਮਹੀਨੇ ਦੀ ਤਨਖਾਹ ਦੀ, ਉਹ ਉਹਦੇ ਕੋਲ ਜਾਏਗੀ, ਮੈਂ ਨਹੀਂ ਰੱਖਣੀ। ਨਾ ਮੈਂ ਕਿਸੇ ਕੋਲ ਕੋਈ ਕਮਿਸ਼ਨ ਲੈਣੀ। ਸਿਰਫ ਮੇਰੀ ਇੱਕੋ ਹੀ ਭਾਵਨਾ ਹੈ ਕਿ ਮੈਂ ਸੇਵਾ ਕਰਨੀ ਹੈ ਔਰ ਮੈਂ ਸੇਵਾ ਕਰਨੀ ਹੈ, ਸੇਵਾ ਹੀ ਕਰਦੇ ਰਹਿਣਾ ਹੈ। ਅੱਜ ਤੁਹਾਡੇ ਹੱਥ 'ਚ ਹੈ ਕਿ ਤੁਸੀਂ ਇਸ ਵਾਰਡ ਦਾ ਭਵਿੱਖ ਕਿਸ ਦੇ ਹੱਥ 'ਚ ਸੌਂਪਣਾ ਹੈ। ਮੈਂ ਨਹੀਂ ਕਹਿੰਦਾ ਕਿ ਮੈਂ ਬਹੁਤ ਚੰਗਾ, ਮੇਰੇ ਕੋਈ ਤੁਸੀਂ ਪਿਛਲੇ ਕੰਮ ਦੇਖ ਲਓ। ਮੈਂ ਪਿਛਲੇ 50 ਸਾਲ 'ਚ ਮੇਰੀ ਕਿਸੇ ਨਾਲ ਇੱਕ ਲੜਾਈ ਨਹੀਂ ਹੈ। ਮੈਂ ਨਾ ਕਦੀ ਲੜਿਆ, ਨਾ ਝਗੜਿਆ। ਮੈਂ ਹਮੇਸ਼ਾ ਹੱਥ ਜੋੜਨ ਵਾਲਾ ਬੱਚਾ ਔਰ ਮੈਂ ਹਮੇਸ਼ਾ ਹੱਥ ਜੋੜਦੇ ਰਹਿਣਾ। ਨਾ ਮੈਂ ਕਦੀ ਕਿਸੇ ਨਾਲ ਧੋਖਾ ਕੀਤਾ। ਜੇ ਤੁਹਾਨੂੰ ਕੋਈ ਮੇਰਾ ਕੋਈ ਚੰਗਾ ਕੰਮ ਲੱਗਾ ਤੇ ਮੈਨੂੰ ਵੋਟਾਂ ਪਾ ਦਿਓ। ਜੇ ਤੁਹਾਨੂੰ ਲੱਗਦਾ ਕਿ ਇਹ ਮੁੰਡਾ ਸਾਡੀ ਵਾਰਡ ਦੀ ਵਾਗਡੋਰ ਸਹੀ ਤਰੀਕੇ ਨਹੀਂ ਸੰਭਾਲ ਸਕਦਾ ਤੇ ਮੈਨੂੰ ਵੋਟ ਨਾ ਪਾਈਓ। ਵੋਟ ਪਾਣਾ ਤੁਹਾਡਾ ਅਧਿਕਾਰ ਹੈ। ਨਾ ਮੈਂ ਕਿਸੇ ਨੂੰ ਧਮਕਾਣਾ, ਨਾ ਮੈਂ ਕਿਸੇ ਨੂੰ ਕੁਝ ਕਹਿਣਾ। ਮੈਂ ਤੁਹਾਨੂੰ ਹੱਥ ਜੋੜਦਾ, ਵੋਟ ਦਾ ਅਧਿਕਾਰ ਤੁਹਾਡਾ ਹੈ। ਨਾ ਮੈਂ ਤੁਹਾਡੇ ਨਾਲ ਧੱਕੇ ਵੋਟਾਂ ਲੈ ਸਕਦਾ, ਪਰ ਇਹ ਦੇਖਿਓ ਕਿ ਇਹ ਵਾਰਡ ਦਾ ਸੁਨਹਿਰੀ ਭਵਿੱਖ ਬਣਾਉਣਾ ਚਾਹੁੰਦੇ ਹੋ ਤੇ ਇਸ ਨਿਮਾਣੇ ਬੱਚੇ ਨੂੰ ਵੋਟ ਦਿਓ। ਇੰਨਾ ਕਹਿੰਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।